ਇਹ ਵੀ ਨਹੀਂ ਕਿ ਇਹ ਪ੍ਰਯੋਗ ਕੋਈ ਪਹਿਲੀ ਵਾਰ ਹੋ ਰਿਹਾ ਹੈ। ਪਹਿਲੀ ਵਾਰ ਇਸ ਤਰ੍ਹਾਂ ਦੀ ਘਟਨਾ ਸਾਹਮਣੇ ਆ ਰਹੀ ਹੈ ਕਿ ਸਾਰੇ ਗੈਂਗਸਟਰ, ਅੱਤਵਾਦੀ ਜਾਂ ਨਸ਼ੇ ਦੇ ਵੱਡੇ ਸਮਗਲਰ ਉਹ ਇੱਕ ਹੋ ਗਏ ਹੋਣ ਜਾਂ ਸਾਂਝੇ ਮਿਲ ਕੇ ਕੰਮ ਕਰ ਰਹੇ ਹੋਣ। ਜੇ ਤੁਹਾਨੂੰ ਉੱਨੀ ਸੌ ਨੱਬਿਆਂ ਦਾ ਦੌਰ ਯਾਦ ਹੋਵੇ ਤਾਂ ਦਾਊਦ ਇਬਰਾਹਿਮ ਇੱਕ ਬਹੁਤ ਵੱਡੇ ਗੈਂਗਸਟਰ ਦਾ ਨਾਮ ਸੀ। ਸਮਗਲਿੰਗ ਦੇ ਵਿੱਚ ਉਹਦਾ ਬਹੁਤ ਵੱਡਾ ਕੰਮ ਸੀ, ਕਾਰੋਬਾਰ ਫੈਲਾਇਆ ਹੋਇਆ ਸੀ, ਬੰਬੇ ਤੇ ਰਾਜ ਕਰਦਾ ਹੈ ਇਹ ਕਿਹਾ ਜਾਂਦਾ ਸੀ। ਉਸ ਸਮੇਂ ਤੱਕ, ਕੁਝ ਸਮੇਂ ਤੱਕ ਉਹ ਸਿਰਫ ਇੱਕ ਵੱਡਾ ਸਮਗਲਰ, ਇੱਕ ਡੌਨ, ਇੱਕ ਵੱਡਾ ਗੈਂਗਸਟਰ ਦੇ ਨਾਮ ਨਾਲ ਹੀ ਜਾਣਿਆ ਜਾਂਦਾ ਸੀ। ਪਰ ਉੱਨੀ ਸੌ ਤਰਾਨਵੇਂ ਦੇ ਬੰਬੇ ਦੇ ਬੰਬ ਬਲਾਸਟ ਤੋਂ ਬਾਅਦ ਸਾਰਾ ਕੁਝ ਬਦਲ ਗਿਆ। ਉਹਦੇ ਨਾਮ ਦੇ ਨਾਲ ਟੈਰਰਿਸਟ ਸ਼ਬਦ ਵੀ ਆ ਕੇ ਜੁੜ ਗਿਆ ਤੇ ਉਹ ਵੀ ਅੱਜ ਜੋ ਖੁਫੀਆ ਜਾਣਕਾਰੀਆਂ ਮਿਲਦੀਆਂ ਨੇ ਜਾਂ ਜਿੰਨੀਆਂ ਵੀ ਏਜੰਸੀਆਂ ਨੇ ਉਹਨਾਂ ਵੱਲੋਂ ਦੱਸਿਆ ਜਾਂਦਾ ਹੈ, ਪਾਕਿਸਤਾਨ ਦੇ ਵਿੱਚ ਸ਼ਰਨ ਲੈ ਕੇ ਬੈਠਾ ਹੈ, ਪਾਕਿਸਤਾਨ ਤੋਂ ਆਪਣਾ ਨੈਟਵਰਕ ਚਲਾ ਰਿਹਾ ਹੈ। ਸੋ ਇਹ ਉੱਨੀ ਸੌ ਤਰਾਨਵੇਂ ਦੇ ਵਿੱਚ ਹੀ ਹੋ ਗਿਆ ਸੀ ਕਿ ਗੈਂਗਸਟਰ ਜਾਂ ਡੌਨ ਜਾਂ ਸਮਗਲਰ ਦੀ ਮਦਦ ਬੰਬ ਧਮਾਕੇ ਕਰਨ ਵਾਸਤੇ ਕੀਤੀ ਗਈ ਸੀ ਤੇ ਉਦੋਂ ਹੀ ਇਹ ਇੱਕ ਜਿਹੜਾ ਨੈਟਵਰਕ ਦਾ ਮੇਲ-ਜੋਲ ਆਪਸ ਦੇ ਵਿੱਚ ਹੋਣਾ ਸੀ ਉਹ ਸ਼ੁਰੂ ਹੋ ਗਿਆ ਸੀ। ਜੋ ਅੱਜ ਪੰਜਾਬ ਦੇ ਵਿੱਚ ਹੋ ਰਿਹਾ ਹੈ, ਇਹ ਉੱਨੀ ਸੌ ਨੱਬਿਆਂ ਦੇ ਦੌਰ ਦੇ ਵਿੱਚ ਬੰਬੇ ਦੇ ਵਿੱਚ ਹੋਇਆ ਸੀ। ਸੋ ਪਾਕਿਸਤਾਨ ਦੇ ਲਈ ਇਹ ਕੁਝ ਨਵਾਂ ਨਹੀਂ ਹੈ, ਪਹਿਲਾਂ ਵੀ ਇਸ ਤਰ੍ਹਾਂ ਦੇ ਪ੍ਰਯੋਗ ਉਸ ਵੱਲੋਂ ਕੀਤੇ ਜਾ ਚੁੱਕੇ ਨੇ।